ਹਾਂਜੀ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਲੈ ਕੇ ਆ ਗਏ ਹਾਂ ਅਬੋਹਰ ਕਿੰਨੂ ਮੰਡੀ ਦੇ ਭਾਅ। ਉੱਨੀ ਦਸੰਬਰ ਦੋ ਹਜ਼ਾਰ ਤੇਈ ਦਿਨ ਮੰਗਲਵਾਰ ਦੇ ਕੀ ਭਾਅ ਰਹੇ, ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲਣੀ ਹੈ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਵੀਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਤਾਂ ਸ਼ੁਰੂਆਤ ਕਰਦੇ ਹਾਂ ਆਪਾਂ ਭਾਅ ਦੀ। ਅਬੋਹਰ ਮੰਡੀ ਦੇ ਵਿੱਚ ਅੱਜ ਜਿਹੜਾ ਕਿੰਨੂ ਦਾ ਭਾਅ ਉਹ ਕੀ ਰਿਹਾ, ਵੀਡੀਓ ਅਖੀਰ ਤੱਕ ਜ਼ਰੂਰ ਵੇਖਿਓ। ਤਾਂ ਤੁਹਾਨੂੰ ਦੱਸ ਦਈਏ ਕਿ ਮੰਡੀ ਦੇ ਵਿੱਚ ਜਿਹੜਾ ਕਿੰਨੂ ਹੈ ਉਹਦੀ ਆਮਦ ਲਗਾਤਾਰ ਵੱਧ ਰਹੀ ਹੈ, ਪਰ ਅੱਜ ਜਿਹੜੀ ਹਰ ਰੋਜ਼ ਦੇ ਮੁਕਾਬਲੇ ਜਿਹੜੀ ਅਰਾਈਵਲ ਹੈ ਉਹ ਕਾਫੀ ਘੱਟ ਆਈ ਹੈ ਵੀਰੋ। ਤਾਂ ਅੱਜ ਮੰਡੀ ਦੇ ਵਿੱਚ ਕਿੰਨੂ ਹੈ ਜਿਹੜਾ ਘੱਟ ਆਇਆ ਅਤੇ ਭਾਅ ਪਿਛਲੇ ਦਿਨਾਂ ਤੋਂ ਜਿਹੜਾ ਚੱਲ ਰਿਹਾ ਲਗਭਗ ਉਹੀ ਭਾਅ ਚੱਲ ਰਿਹਾ, ਚਾਰ ਰੁਪਏ ਤੋਂ ਲੈ ਕੇ ਸਾਢੇ ਚੌਦਾਂ ਰੁਪਏ ਤੱਕ ਜਿਹੜਾ ਕਿੰਨੂ ਹੈ ਅੱਜ ਮੰਡੀ ਦੇ ਵਿੱਚ ਵਿਕਿਆ। ਕਿੰਨੂ ਦੇ ਜਿਹੜੇ ਭਾਅ ਉਹਦੇ ਵਿੱਚ ਤੇਜ਼ੀ ਹੈ ਜਿਹੜੀ ਉਹ ਨਹੀਂ ਆ ਰਹੀ, ਲਗਭਗ ਉਹੀ ਭਾਅ ਪਿਛਲੇ ਕਾਫੀ ਸਮੇਂ ਤੋਂ ਆਪਾਂ ਦੇਖ ਰਹੇ ਹਾਂ, ਉਹੀ ਭਾਅ ਚੱਲ ਰਹੇ ਆ ਚਾਰ ਰੁਪਏ ਤੋਂ ਲੈ ਕੇ ਚੌਦਾਂ ਸਾਢੇ ਚੌਦਾਂ ਤੱਕ। ਅਤੇ ਜ਼ਿਆਦਾਤਰ ਜਿਹੜਾ ਕਿੰਨੂ ਹੈ ਵੀਰੋ ਉਹ ਮੰਡੀ ਦੇ ਵਿੱਚ ਕਰੀਬ ਅੱਠ ਰੁਪਏ ਤੋਂ ਲੈ ਕੇ ਗਿਆਰਾਂ ਰੁਪਏ ਤੱਕ ਜਿਹੜਾ ਉਹ ਜ਼ਿਆਦਾ ਕਿੰਨੂ ਹੈ ਮੰਡੀ ਦੇ ਵਿੱਚ ਵਿਕਦਾ। ਰੰਗੀਨ ਕਿੰਨੂ ਹੈ ਜਿਹੜਾ ਮੰਡੀ ਦੇ ਵਿੱਚ ਆ ਰਿਹਾ, ਲਗਾਤਾਰ ਆਮਦ ਵੀ ਵੱਧ ਰਹੀ ਹੈ, ਪਰ ਅੱਜ ਘੱਟ ਆਇਆ। ਤਾਂ ਤੁਹਾਨੂੰ ਪਤਾ ਹੀ ਹੈ ਕਿ ਮੰਡੀ ਦੇ ਵਿੱਚ ਜਿਹੜੇ ਭਾਅ ਉਹਦੇ ਵਿੱਚ ਜਿਹੜਾ ਤੇਜ਼ੀ ਹੈ ਉਹ ਵੇਖਣ ਨੂੰ ਨਹੀਂ ਮਿਲ ਰਹੀ, ਜਿਸ ਕਾਰਨ ਕਿਸਾਨਾਂ ਵਿੱਚ ਨਿਰਾਸ਼ਾ ਦਾ ਆਲਮ ਹੈ ਜਿਹੜਾ ਉਹ ਪਾਇਆ ਜਾ ਰਿਹਾ। ਤਾਂ ਕਿਸਾਨਾਂ ਨੂੰ ਜਿਹੜੀ ਉਮੀਦ ਹੈ ਕਿ ਜਿਹੜੇ ਭਾਅ ਉਹ ਪੰਦਰਾਂ ਰੁਪਏ ਤੋਂ ਪੱਚੀ ਤੀਹ ਰੁਪਏ ਤੱਕ ਹੋਣੇ ਚਾਹੀਦੇ ਆ, ਜਦੋਂ ਕਿ ਪਿਛਲੇ ਸਾਲ ਕਿੰਨੂ ਦਾ ਜਿਹੜਾ ਭਾਅ ਉਹ ਪੱਚੀ ਤੋਂ ਤੀਹ ਰੁਪਏ ਤੱਕ, ਅਠਾਈ ਰੁਪਏ ਤੱਕ ਕਿੰਨੂ ਹੈ ਜਿਹੜਾ ਕਿਸਾਨ ਵੇਚਦੇ ਰਹੇ ਆ। ਤਾਂ ਐਤਕੀ ਜਿਹੜਾ ਉਹੀ ਕਿੰਨੂ ਹੈ ਪੰਜ ਰੁਪਏ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਵੇਚਣਾ ਪੈ ਰਿਹਾ। ਸਟਾਰਟਿੰਗ ਦੇ ਵਿੱਚ ਜਿਹੜੇ ਰੇਟ ਹੈ ਕਾਫੀ ਵੀਹ ਰੁਪਏ ਤੱਕ ਵੀ ਰੰਗੀਨ ਕਿੰਨੂ ਚਲਾ ਜਾਂਦਾ ਸੀ, ਪਰ ਹੁਣ ਜਦੋਂ ਰੰਗੀਨ ਜ਼ਿਆਦਾ ਆਉਣ ਲੱਗ ਗਿਆ ਤਾਂ ਹੁਣ ਜਿਹੜੇ ਭਾਅ ਦੇ ਵਿੱਚ ਤੇਜ਼ੀ ਹੈ ਉਹ ਨਹੀਂ ਹੋ ਰਹੀ। ਲਗਭਗ ਜਿਹੜਾ ਭਾਅ ਉਹ ਉਹੀ ਚੱਲ ਰਿਹਾ ਪਿਛਲੇ ਕਾਫੀ ਦਿਨਾਂ ਤੋਂ ਆਪਾਂ ਦੇਖ ਲਈਏ ਤਾਂ, ਭਾਵੇਂ ਚਾਰ ਪੰਜ ਰੁਪਏ ਤੋਂ ਲੈ ਕੇ ਜਿਹੜਾ ਤੇਰ੍ਹਾਂ ਚੌਦਾਂ ਰੁਪਏ ਵਾਲੇ ਭਾਅ ਜਿਹੜੇ ਇਹੀ ਮੰਡੀ ਦੇ ਵਿੱਚ ਚੱਲ ਰਹੇ ਆ। ਤਾਂ ਉੱਨੀ ਦਸੰਬਰ ਦੋ ਹਜ਼ਾਰ ਤੇਈ ਦੇ ਭਾਅ ਲਾਈਵ ਤੁਹਾਨੂੰ ਦੱਸ ਰਹੇ ਹਾਂ ਵੀਰੋ ਕਿ ਅੱਜ ਕੀ ਰਹੇ ਆ। ਚਾਰ ਰੁਪਏ ਤੋਂ ਲੈ ਕੇ ਜਿਹੜਾ ਕਿੰਨੂ ਹੈ ਉਹ ਤੇਰ੍ਹਾਂ ਚੌਦਾਂ ਰੁਪਏ ਤੱਕ ਮੰਡੀ ਦੇ ਵਿੱਚ ਵਿਕਿਆ। ਤਾਂ ਮੰਡੀ 'ਚ ਕਿੰਨੂ ਦੀ ਆਮਦ ਹੈ ਜਿਹੜੀ ਉਹ ਲਗਾਤਾਰ ਵੱਧ ਰਹੀ ਹੈ। ਰੰਗੀਨ ਕਿੰਨੂ ਹੈ ਜਿਹੜਾ ਉਹ ਜ਼ਿਆਦਾ ਆਉਣ ਲੱਗ ਗਿਆ ਹੁਣ, ਹਰਾ ਕਿੰਨੂ ਵਿੱਚ ਵਿੱਚ ਥੋੜ੍ਹਾ ਬਹੁਤਾ ਜਿਹੜਾ ਆਉਂਦਾ। ਸਾਈਜ਼ ਨੂੰ ਲੈ ਕੇ ਕਿਤੇ ਨਾ ਕਿਤੇ ਐਤਕੀ ਜਿਹੜਾ ਕਿਹਾ ਜਾ ਰਿਹਾ ਕਿ ਸਾਈਜ਼ ਐਤਕੀ ਛੋਟਾ ਪਿਛਲੇ ਸਾਲ ਦੇ ਮੁਕਾਬਲੇ, ਪ੍ਰੋਡਕਸ਼ਨ ਐਤਕੀ ਜ਼ਿਆਦਾ ਹੈ ਪਰ ਸਾਈਜ਼ ਹੈ ਜਿਹੜਾ ਉਹ ਛੋਟਾ, ਜਿਹਦੇ ਕਰਕੇ ਭਾਅ ਵੀ ਜਿਹੜਾ ਐਤਕੀ ਉਹ ਪਿਛਲੇ ਸਾਲ ਦੇ ਮੁਕਾਬਲੇ ਕਾਫੀ ਘੱਟ ਚੱਲ ਰਿਹਾ। ਤਾਂ ਮੰਡੀ ਦੇ ਵਿੱਚ ਕਿੰਨੂ ਦੀ ਆਮਦ ਲਗਾਤਾਰ ਜਾਰੀ ਹੈ ਵੀਰੋ। ਤਾਂ ਜਿਹੜੇ ਵੀਰ ਵੀ ਜੁੜੇ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਅਤੇ ਜਿਹੜੇ ਵੀਰ ਨਵੇਂ ਆ ਜਿਨ੍ਹਾਂ ਨੇ ਆਪਣਾ ਚੈਨਲ ਫੋਲੋ ਨਹੀਂ ਕੀਤਾ ਫੇਸਬੁੱਕ 'ਤੇ ਵੀਰੋ ਫੋਲੋ ਕਰ ਲਓ। ਹਰ ਰੋਜ਼ ਤੁਹਾਡੇ ਤੱਕ ਜਿਹੜੀ ਅਪਡੇਟ ਹੈ, ਖਬਰਾਂ ਹੈ ਉਹ ਲੈ ਕੇ ਆਉਣੇ ਆ। ਤਾਂ ਵੱਧ ਤੋਂ ਵੱਧ ਚੈਨਲ ਨਾਲ ਜੁੜੋ ਅਤੇ ਹੋਰ ਲੋਕਾਂ ਨੂੰ ਵੀ ਜੋੜੋ। ਤੁਹਾਡਾ ਸਾਰਿਆਂ ਦਾ।